ਭਾਈ ਦੇਖੋ ਜਮਾਂ ਠੇਠ ਪੰਜਾਬੀ ਚ ਉਹ ਸਿੱਖ ਨਹੀਂ ਜੋ ਆਪਾਂ ਨੂੰ ਵੋਟ ਨਾ ਪਾਉਗਾ ਆਏ ਗਏ ਉਹ ਆਪਾਂ ਹੁਣ ਕੀ ਕਹੀਏ ਕੋਈ ਪਰਦੇਸੀ ਹੂ ਯੂਪੀ ਵਿਹਾਰ ਦਾ ਆਪਾਂ ਨੂੰ ਹਰ ਜਿਹਦੇ ਨਾਮ ਪਿੱਛੇ ਸਿੰਘ ਲੱਗਦਾ ਹੈ ਉਹ ਸਿੱਖ ਹੈਦਾ ਸਿੱਖੀ ਨੂੰ ਵੋਟ ਪਾਉ ਕਿਉਂਕਿ ਆਪਣੀ ਸਿੱਖਾਂ ਦੀ ਪਾਰਟੀ ਆ ਯਾਰ ਆਪਾਂ ਨੂੰ ਸਿੱਖੀ ਚਾਹੀਦੀ ਹੈ ਸਿੱਖੀ ਚ ਆਪਣੇ ਹਿਰਦੇ ਗਢੋਚਨੇ 70 ਆਪਾਂ ਖਾਈ ਜਾਨੇ 70 ਸਾਲਾਂ ਤੋਂ ਨਾ ਦਿੱਲੀ ਦੇ ਦੱਲਿਆਂ ਇਹਨਾਂ ਨੇ ਆਪ ਨੂੰ ਲੁੱਟਿਆ ਕੁੱਟਿਆ ਮਾਰਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਿਅਦਬੀ ਇਹਨਾਂ ਨੇ ਕਰਾਈ ਪਾਈ ਗੁਰਦੇਵ ਸਿੰਘ ਕੋਕੇ ਜਥੇਦਾਰ ਜੋ ਕਿ ਸਰਬੱਤ ਖਾਸ ਦੇ ਨਾਮ ਤੋਂ 20 ਸਾਲ ਬਣੋ ਥਾਪਿਆ ਸੀ ਇਹਨਾਂ ਨੇ ਤਸੀਹੇ ਦੇ ਦੇ ਕੋਕੋ ਕੇ ਮਾਰਿਆ ਜਿਹੜੇ ਬੰਦੇ ਹੁਣ ਇੱਥੇ ਬੋਲਦੇ ਨੇ ਮੈਂ ਨਾਂ ਨਹੀਂ ਲੈਂਦਾ ਹੁੰਦਾ ਉਹ ਬੰਦਿਆਂ ਨੇ ਉਦੋਂ ਨਹੀਂ ਬੋਲਿਆ ਕੁਝ ਉਹਨਾਂ ਦਾ ਰਾਜ਼ ਸੀ ਸਮੇਤ ਸੈਣੀ ਉਹਨਾਂ ਦੇ ਰਾਜ਼ ਚ ਪੋਸਟ ਅਪੋਇਆ ਡੀਐਸਪੀ ਸਾਹਿਬ ਖੜੇ ਸਾਰਾ ਕੋ 10 ਜਣਗੇ ਇਹਨਾਂ ਦਾ ਹਾਨੀ ਹੋਊਗਾ ਉਹ ਇਹਨੇ ਬਰੋਬਰੀ ਉਹਦੀ ਪੋਸਟ ਉਹ ਥੋੜਾ ਜਿਹਾ ਅੱਗਾ ਪੈਸ਼ਰ ਕੋਈ ਵੜਕਣੀ ਉਹਦੀ ਘਰ ਅੱਜ ਨੂੰ ਕਿਨੇ ਟਿਕਟ ਦਿੱਤੀ ਕੀ ਕੁਸ਼ ਕਰਿਆ ਇਹਨਾਂ ਨੇ ਨਸ਼ਾ ਇਹਨਾਂ ਨੇ ਆਮ ਕਰਤਾ ਦੂਜਿਆਂ ਨੇ ਬਕਿਆ ਹੈਗਾ ਹੁਣ ਭਾਈ ਜੇ ਛੋਡੇ ਖਾਤਰ ਕੋਈ ਲੜਨ ਲੱਗਿਆ ਦੇਖੋ ਅਸੀਂ ਵੀ ਲੜਦੇ ਆ ਸਾਡਾ ਵੀ ਢੰਗ ਹੈ ਜੇਕਰ ਅਮਰਤਪਾਲ ਸਿੰਘ ਖਾਸਾ ਨੇ ਲਹਿਰ ਚਲਾਈ ਤਾਂ ਪੰਜਾਬ ਦੀ ਨੌਜਵਾਨੀ ਨੂੰ ਮੋੜਾ ਪੈ ਗਿਆ ਹੁਣ ਜੇ ਲਹਿਰ ਬਣੀ ਆ ਸਾਰੇ ਪੰਜਾਬ 'ਚ ਸਿੱਕੀ ਦੀ ਚਾਹੇ ਔਰੇ ਹੋਵੇ ਚਾਹੇ ਉਹ ਸੰਗਰੂਰ ਹੋਵੇ ਭਾਈ ਦੀਪ ਸਿੰਘ ਸਿੱਧੂ ਕਰਕੇ ਤੇ ਅਮਰਤਪਾਲ ਸਿੰਘ ਖਾਲਸਾ ਕਰਕੇ ਇਹ ਗੱਲ ਨੂੰ ਆਪਾਂ ਡਰਾ ਹੀ ਨਹੀਂ ਕਰ ਸਕਦੇ ਪਰ ਯਾਰ ਆਪਾਂ ਉਹਨੂੰ ਸਮਰਥਨ ਇੰਨਾ ਤੇ ਦੇ ਦਈਏ ਹੁਣ ਮੈਂ ਦੇਖਦਾ ਯਾਰ ਲੋਕ ਆਪ ਮਾਰੇ ਘਰਾਂ 'ਚੋਂ ਨਿਕਲ ਕੇ ਉਹ ਬਹੁਤ ਚੰਗੀ ਗੱਲ ਆ ਇਹ ਵੀ ਆਪ ਦੇ ਆਪ ਲੋਕਾਂ ਨੂੰ ਪਿਆਰ ਉਹ ਮੜ ਰਿਹਾ ਸੋ ਭਾਈ ਵੱਧ ਤੋਂ ਵੱਧ ਸਾਥ ਦਿਓ ਉਹ ਕਹਿੰਦੇ ਹੁੰਦੇ ਨੇ ਮਹਿਣਾ ਪੰਛਤਾ ਮਹਿਣਾ ਕਿਸੇ ਨੂੰ ਦਿੰਦੀ ਨਹੀਂ ਪੰਛਤਾ ਮਹਿਣਾ ਕਿਸੇ ਨੂੰ ਦਿੰਦੀ ਨਹੀਂ ਆਪਣਾ ਆਪ ਦਾ ਪੰਥ ਹੈ ਕਿਹੜਾ ਬਗਾਨਾ ਤੇ ਹੁਣ ਆ ਤੁਸੀਂ ਆਪਸਾ ਵਲਾ ਲੋ ਪੰਥ ਉਹਨਾਂ ਦਾ ਕੀ ਆਪਣਾ ਜਿਨ੍ਹਾਂ ਨੇ ਆਪਾਂ ਨੂੰ ਸਾਰੀ ਉਮਰ ਹੀ ਲੁੱਟਿਆਗਾ ਛੱਤਰ ਮਾਰੇ ਨੇ ਉਹਨੂੰ ਸਵਾਲ ਕਰੇ ਕੋਪਾ ਜਲੇ ਉੱਥੋਂ ਉਹਨੂੰ ਐਂ ਪੁੱਛਿਆ ਸੀ ਸਾਨੂੰ ਜਵਾਬ ਦੇ ਸਾਡੇ ਗ੍ਰੰਥਾਂ ਦਾ 328 ਰੂਪਾਂ ਦਾ ਅਸੀਂ ਕੀ ਕਰੀਏ ਸਾਡੇ ਹਿਰਦੇ ਨੂੰ ਉੱਚੜਦੇ ਨੇ ਰੋਜ਼ ਸਾਡੇਆਂ ਗ੍ਰੰਥਾਂ ਦੀ ਬਿਆਦ ਵੀ ਹੁੰਦੀ ਐ ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਆਪਾਂ ਪਿਛਲੀ ਵਾਰ ਇਹ ਨਿਚਾਰਾ ਨੂੰ ਆਪਣਾ ਗੁਰੂ ਗੋਬਿੰਦ ਸਿੰਘ ਦਾ ਦੇਸ਼ ਦੀ ਸੀਗਾ ਇਹ ਪੰਜਾਬ ਦੀ ਧਰਤੀ ਇੱਥੋਂ ਦੇ ਹਰਵੀਰ ਸਿੰਘ ਨਾਲ ਹੀ ਇਹ ਨਲੂਏ ਵਰਗੇ ਜਸਤਾ ਸਿੰਘ ਆਮ ਗੜਿਆ ਜਸਤਾ ਸਿੰਘ ਆਲੂ ਵਰਗੇ ਬਾਬਾ ਬੋਤਾ ਸਿੰਘ ਬਾਬਾ ਗਰਜਾ ਸਿੰਘ ਵਰਗੇ ਇੱਥੋਂ ਦੇ ਬਰਸ ਸੀ ਤੇ ਆਪਾਂ ਨੂੰ ਇਹਦਾ ਇਹਦਾ ਰਾਜਾ ਕਿਹਨੂੰ ਬਣਾਤਾ ਇੱਕ ਨਿਚਾਰ ਨੂੰ ਇੱਕ گاਉਣ ਵਾਲੇ ਨੂੰ ਨਿਚਾਰ ਦੇ ਹੱਥ ਭੰਡ ਦੇ ਹੱਥ ਮਾਸਕਰ ਦੇ ਹੱਥ ਆਪਾਂ ਰਾਜ ਸਮਾ ਤੋਣੇ ਕੀ ਕਰਿਆ ਦਿੱਲੀ ਦੇ ਬਾਰਡਰ ਤੇ ਆਪਣੇ ਨੌਜਵਾਨਾਂ ਨੂੰ ਮਰਵਾਇਆ ਕੁੱਟਿਆ ਤੇ ਐਫ ਆਈ ਆਰ ਕਰੀ ਜੀਓ ਅਮਰਤਪਾਲ ਹੋਰਾਂ ਦੇ ਐਨ ਆਈ ਸੀ ਲਵਾਉਣ ਚ ਸਭ ਤੋਂ ਅਹਿਮ ਰੋਲ ਹੋਇਆ ਦਾ ਬਾਈ ਦੀਪ ਸਿੱਧੂ ਦਾ ਉਹਥੇ ਮਰਵਾਇਆ ਇਹਨਾਂ ਨੇ ਦਿੱਲੀ ਉਦੋਂ ਇਹਨਾਂ ਦਾ ਰਾਜ ਸਿੱਧੂ ਮੂਸੇ ਵਾਲਾ ਮਰਵਾਇਆ ਇਹਨਾਂ ਦਾ ਰਾਜ ਮੇਰੇ ਘਰੋਂ ਚੱਕੇ ਨੰਗੇ ਸਿਰ ਕਮਾਇਆ ਫਿਰ ਇਹ ਕਹਿ ਦਿੰਦੇ ਨੇ ਅਸੀਂ ਸਿੱਖਾਂ ਦੇ ਠੇਕੇਦਾਰ ਆ ਮੈਂ ਹਲੇ ਤੱਕ ਆਵਦੇ ਕਕਾਰ ਨਹੀਂ ਪਾਏ ਕਿਉਂ ਨਹੀਂ ਪਾਏ ਛੋਟੇ ਜੋ ਲਗਭਗ ਪੌਣੇ ਨੇ ਜਿਲ੍ਹੇ ਕਟਿਆ ਹਾਡੀ ਜੀਐਸਪੀ ਸਾਹਿਬ ਖੜੇ ਨੇ ਇਹਨਾਂ ਦਾ ਕਾਨੂੰਨ ਆ ਇਹ ਉਥੇ ਕਕਾਰ ਲਾ ਆ ਦਿੰਦੇ ਨੇ ਕਿਉਂ ਭਾਈ ਅਸੀਂ ਕਰਾਈ ਤੀਏ ਕਿਉਂ ਬਣੀਏ ਜੇ ਅਸੀਂ ਕੋਈ ਚੋਰ ਹੋਈਏ ਬਲੈਕ ਉਸ ਤਾਂ ਕੌਮ ਪਿਛੇ ਲੜ ਕੇ ਗਿਆ ਕਕਾਰ ਲਾ ਕੇ ਰੱਖ ਦਿੰਦੇ ਨੇ ਦੂਨੀ ਵਾਰ ਜਾ ਜਾਈਏ ਤਾਂ ਕਹੇਤੀਏ ਬਣਦੇ ਆ ਅਸੀਂ ਕਿਉਂ ਕਹੇਤੀਏ ਬਣੇ ਇਹਨਾਂ ਦਾ ਕੋਈ ਹੱਲ ਹੋਇਆ ਪੰਜਾਬ ਦੀ ਧਰਤੀ ਤੇ ਫਿਰ ਸਿਮਰਜੀਤ ਮਾਨ ਨੂੰ ਲੋਕ ਕਹਿੰਦੇ ਸਿਮਰਜੀਤ ਮਾਨ ਨੇ ਕੀ ਕਰਿਆ ਇਹਨੇ 5 ਸਾਲ ਕਿਰਪਾਨ ਪਿੱਛੇ ਛੜਾਈ ਰੱਖੀ ਕਿਉਂ ਭਾਈ ਆਪਣਾ ਨਿਸ਼ਾਨ ਹੈ ਕਿਰਪਾਨ ਹੈ ਜੇ ਅੱਜ ਇਹ ਜਾਨ ਲੱਗਿਆ ਤਾਂ ਸਿਮਰਜੀਤ ਸਿੰਘ ਮਾਨ ਕੋਲੇ ਲੈ ਕੇ ਗਿਆ ਫਿਰ ਅਗਲਾ ਬੋਲੇ ਸੋਨੇਹਾ ਜੇਕਰ ਤੁਸੀਂ ਆ ਦੇ ਬੱਚਿਆਂ ਦਾ ਭਵਿੱਖ ਚਾਹੁੰਦੇ ਹੋ ਸੁਨਹਿਰਾ ਆ ਨਲੀਆਂ ਨਾਲੀਆਂ ਨੂਲੀਆਂ ਗਲੀਆਂ ਗੁਲੀਆਂ ਗਰਾਂਟਾ ਗਰੂਨਟਾ ਦਾ ਕੰਮ ਤਾਂ ਦੇਖੋ ਤੇ ਵੀ ਨਹੀਂ ਹੋਣਾ ਵਿਚਾਰੇ ਤੋਂ ਉਹ ਤਾਂ ਛੋਟੇ ਜਵਾਕਾਂ ਨੂੰ ਬਚਾ ਸਕਦਾ ਹੈ ਜੇ ਤੁਸੀਂ ਚਾਹੋ ਅਸੀਂ ਦੇਖੋ ਸਹੀ ਹੋ ਕੇ ਲੜ ਲਈਏ ਛੋਟੇ ਨਸ਼ਾ ਉਰੇ ਬਹੁਤ ਆਮ ਹੈ ਨਹੀਂ ਤਾਂ 5 ਸਾਲਾਂ ਨੂੰ ਸਾਰ ਨੂੰ ਡਾਂਗਾ ਘੜਾਸੇ ਚੱਕਣੇ ਪੈਣਗੇ ਕੱਲ ਯਾਦ ਰੱਖਿਓ ਜੇ ਹੋਣਾ ਹੀ ਆਪਣਾ ਰਾਜ ਆ ਸਿੱਖ ਸਿਆਸਤ ਆ ਬੌਲੇ ਲੋਕ ਪੌਂਕਦੇ ਨੇ ਪੌਂਕੀ ਜਾਣ ਦੋ ਆਪਾਂ ਨੇ ਕਿਸ ਤੋਂ ਕੁਝ ਨਹੀਂ ਲੈਣਾ ਕਿਸ ਨੂੰ ਮਾਰਨਾ ਨਹੀਂ ਕਹਿਣਾ ਕਿਸ ਨੂੰ ਚੰਗਾ ਨਹੀਂ ਕਹਿਣਾ ਜੇ ਕਿਸੇ ਨੇ ਕਾਮ ਲਈ ਕੁਛ ਕਰਿਆ ਤਾਂ ਕਾਮ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਹੈ ਧੰਨਵਾਦ ਆ ਭਾਈ ਤੇਰਾ ਸਿਆਣਾ ਹੁੰਦਾ ਤਾ ਫਤਵੇ ਚ ਦੇ ਕੇ ਬੈਹ ਜਾਂਦਾ ਬੁੱਢੀ ਉਮਰੇ ਲੋਕਾਂ ਤੋਂ ਗਾਲਾਂ ਆ ਲੈਂਦਾ ਜ਼ਮੀਰ ਨਾ ਪਟਵਾਉਂਦਾ ਹਨਾ ਹੁਣ ਸਾਰੀ ਪੁੱਲ ਬੰਦਾ ਨੂੰ ਗਾਲ ਦਿੰਦਾ ਹੈ ਮਾੜਾ ਚੰਗਾ ਬੋਲਦਾ ਪਰ ਸੋ ਇਹਦਾ ਪ੍ਰਧਾਨ ਵੀ ਪੁੱਠਾ ਸਿੱਧਾ ਬੋਲੀ ਜਾਂਦਾ ਸੀ ਹਨਾ ਚਲੋ ਆਪਾਂ ਹੁਣ ਇਹਨਾਂ ਨੂੰ ਕਹੀਏ ਦਾ ਕੀ ਕਹੀਏ ਯਾਰ ਸਿਆਣੇ ਬਿਆਣੇ ਨੇ ਸਾਰੀ ਉਮਰ ਸਿੱਖਾਂ ਦੇ ਆਪਣੇ ਝੂਠੇ ਆਗੂ ਬਣੇ ਰਹੇ ਤੇ ਆਪਾਂ ਹੁਣ ਸੱਚੇ ਆਗੂ ਸਿਆਣ ਨੇ ਸਰਦਾਰ ਅਮਰਤਪਾਲ ਸਿੰਘ ਖਾਲਸਾ ਨੂੰ ਵੋਟ ਪਾਉਣੀ ਆ ਨੌਜਵਾਨਾਂ ਨੂੰ ਬੇਨਤੀ ਆ ਲਹਿਰ ਬਣਾ ਦਿਓ ਅਮਰਤਪਾਲ ਸਿੰਘ ਖਾਲਸਾ ਜੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸੇਵੀ ਹੈ ਲੱਖਾ ਸਿੰਘ ਸਿਧਾਨਾ ਦੀ ਤੇ ਲੁਧਿਆਣੇ ਤੋਂ ਕੀ ਦੀ ਬਣਾਓਗੇ ਭਣਾ ਹੁਣ ਉੱਥੇ ਬੰਦੇ ਦੋ ਨੇ ਆਪਣੇ ਅਸ਼ਵਾਲ ਸਿੰਘ ਸੰੜੜਾ ਵੀ ਭੁੱਲ ਗਿਆ ਤੂੰ ਕੰਮ ਨਹੀਂ ਪਉਦਾ ਪਿਓ ਨੂੰ ਕੀ ਕੁਸ ਕਰੇ ਆਪਣੇ ਲਈ ਸੰੜੜਾ ਦੇ ਪੁੱਤਰ ਸਾਹਿਬ ਨੇ ਉਹ ਵੀ ਆਪਣਾ ਬੰਦਾ ਉਹ ਉਹ ਅਮਰਤਪਾਲ ਦੇ ਹੱਕ ਵਿੱਚ ਬਹੁਤ ਬੋਲਿਆ ਮੇਰੇ ਹੱਕ ਵਿੱਚ ਵੀ ਬੋਲ ਪੀ ਗਿਆ ਹੁਣ ਕੜਿੱਕੀ ਜਾਨ ਚ ਫਸ ਗਈ ਇਹ ਕੰਮ ਗੰਦਾ ਹੈ ਹਣਾ ਪਰ ਆਪਾਂ ਨੂੰ ਆਪਣਾ ਬੰਦਾ ਹੈ ਇੱਕ ਨੂੰ ਬਿਠਾਓ ਉਹਨੂੰ ਦੂਜੇ ਆਪਾਂ ਬਣ ਹੁੰਨੇ ਬਿਠਾਉਣ ਵਾਲੇ ਬਾਪੂ ਜੀ ਇਹ ਗੱਲ ਮੰਨਣਾ ਤਾਂ ਉਹੀ ਬਾਰੇ ਨੇ ਆਏ ਨੇ ਇੱਥੋਂ ਨਾ ਖੜੇ ਹੋਣ ਦਿੰਦੇ ਆਪਾਂ ਜਿਹੜੇ ਉਹ ਖੜੇ ਹੋਏ ਉਹਨਾਂ ਸਿੱਕ ਥੋੜੀ ਨੇ ਉਹ ਸਿੱਕਤ ਨਹੀਂ ਹੈ ਨਾ ਮੈਨੂੰ ਨੋਸਰ ਸਿੰਘ ਵਾਲਾ ਹਟਿਆ ਉਹ ਦੁਸ਼ਮਣ ਸਾਰੀਆਂ ਗੱਲਾਂ ਛੱਡੋ ਸੇਪੜੂ ਇੱਕ ਮਾਂ ਦਾ ਪੁੱਤ ਅੰਦਰ ਹੈ ਉਹ ਬਾਹਰ ਆਉਂਦਾ ਹੈ ਕਿਸੇ ਸਾਰਾ ਕੁਝ ਛੱਡ ਦੋ ਕਿਸੇ ਇੱਕ ਮਾਂ ਦਾ ਪੁੱਤਰ ਅੰਦਰ ਹੈ 10000 ਬੰਦੇ ਨੂੰ ਅਮਰ ਸਿਕਾਇਆ ਉਹਨਾਂ ਲਈ ਉਹ ਬਾਹਰ ਆਉਂਦਾ ਹੈ ਗੱਲ ਕਰੇ ਲੋਕ ਸਮਝਦੇ ਨਹੀਂ ਪਾਗਲ ਲੋਕ ਨੇ ਇਹਨਾਂ ਨੂੰ ਚੋਰ ਲੁਟੇਰੇ ਜਿਵੇਂ ਮੈਂ ਸ਼ਰਿਆਮ ਕਹਣਾ ਚੋਰ ਨੇ ਲੁਟੇਰੇ ਨੇ ਆਪਦੇ ਜਵਾਕਾਂ ਤੇ ਢੱਪਰਨ ਵਾਲੇ ਨੇ ਹੋਰ ਇਹਨਾਂ ਪੱਲੇ ਪੱਖ ਨਹੀਂ ਹੁਣ ਇਹਨੀਆਂ ਚੋਰੀਆਂ ਬੰਦ ਹੁੰਦੀਆਂ ਮੱਤ ਪਾਲ ਕਰਕੇ ਹੁਣ ਇਹਨਾਂ ਨੇ ਉਹ ਬਿਠਾਵਾ ਲੈ ਕੇ ਆਉਣੀ ਹੁਣ ਇਹਨਾਂ ਨੂੰ ਸ਼ਰਮ ਨਹੀਂ ਗੁਰਦਵਾਰਾ ਕਹਿੰਦਾ ਜਿਹੜੀ ਗੋਲਕਾਂ ਦੀ ਕਮਾਈ ਇਹਨਾਂ ਨੇ ਖਾਧੀ ਅੱਜ ਤੱਕ ਉਹ ਬੰਦ ਹੁੰਦੀ ਲਾਦੀ ਆ ਜੇ ਆਪਣਾ ਖਾਸਾ ਚਣੂਗਾ ਆਪਣਾ ਸਾਰੇ ਕਿਤੇ ਰਾਜ ਹੋ ਜੂ ਗੁਰਦਵਾਰਾ ਜੀ ਆਪਣੇ ਚੰਗੇ ਨੇਕ ਸਿੱਖ ਬੈਠਣਗੇ ਹਰ ਇੱਕ ਘਰੇ ਗੁਰਗਰਾ ਚੰਗਾ ਗਰੰਥੀ ਆ ਜੂ ਸਿੱਖੀ ਦਾ ਪ੍ਰਚਾਰ ਕਰੂ ਜਵਾਕਾਂ ਨਸ਼ਾ ਕਰਨੀ ਨਹੀਂ ਜਿਹੜੀ ਮਾਇਆ ਹੋਊਗੀ ਆਪਾਂ ਮਾਇਆ ਕੀ ਕਰਨੀ ਹੈ ਹਣਾ ਮਾਇਆ ਤਾਂ ਆਪਾਂ ਸਿੱਟੀ ਆ ਗੁਰੂ ਗੋਬਿੰਦ ਸਿੰਘ ਨੇ ਕਹਿਆ ਸੋਨਾ ਸਿੱਟ ਕੇ ਲੋਹਾ ਚੱਕਿਆ ਆਪਾਂ ਤਾਂ ਲੋਹੇ ਵਾਲੇ ਬੰਦੇ ਆ ਲੋਹੇ ਲੋਹਾ ਖਾਣੇ ਲੋਹਾ ਪੀਣੇ ਆ ਸੋ ਭਾਈ ਵੋਟਾਂ ਪਾਓ ਅਮਰਤਪ ਸਿੰਘ ਪਾਲ ਸਿੰਘ ਖਾਲਸਾ ਨੂੰ ਸਾਰੇ ਸਿੱਖਾਂ ਨੂੰ ਸਿੱਖੀ ਦੀ ਲਹਿਰ ਬਣਾ ਦਿਓ ਆਉਣ ਵਾਲਾ ਭਵਿੱਖ ਸੁਰੱਖਿਅਤ ਹੋ ਜੂ ਬਾਕੀ ਸੋਡੀ ਮਰਜੀ ਆ ਛੱਤਰ ਖਾਈ ਜਾਂਦਾ ਫਿਰ ਹੋਰ ਕਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ